ਬੜਾ ਭਾਰੀ ਸੁਹਾਵਣਾ ਸਮਾਂ ਹੈ। ਸਾਰੀ ਰਾਤ ਰੈਣ ਸਬਾਈ Kirtan, ਉਸ ਤੋਂ ਬਾਅਦ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਗੁਰਮੁਖਾਂ ਦੀ ਰਸਨਾ ਤੋਂ Kirtan ਸਰਵਣ ਕੀਤਾ। ਫਿਰ ਸਤਿਕਾਰਯੋਗ ਗੁਰਮੁਖ ਪਿਆਰੇ ਗਿਆਨੀ ਦਲੀਪ ਸਿੰਘ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਸ੍ਰੀ ਮੁਖ ਵਾਕ ਅਥਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਗਾਤਾਰ ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਤੋਂ ਵਰੋਸਾਏ ਹੋਏ ਔਰ ਦਮਦਮੀ_ਟਕਸਾਲ ਦੇ ਚਲਾਉਣ ਵਾਲੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਦਾ ਅੱਜ ਜਿਹੜੀ ਰਾਤ ਗੁਜ਼ਰੀ ਹੈ ਪਰਮੇਸ਼ਰ ਦੇ ਚਰਨਾਂ ਵਿੱਚ ਪਹੁੰਚਣ ਦਾ ਸਮਾਂ ਹੈ। ਜਿੱਥੋਂ ਤੱਕ ਸੰਗਤਾਂ ਹੁਣ ਬੈਠੀਆਂ ਹਨ, ਠੀਕ ਉੱਥੇ ਇੱਕ ਅੱਜ ਦੇ ਦਿਨ ਠੀਕ ਐਸੇ ਟਾਈਮ ਤੇ ਉਹਨਾਂ ਦਾ ਪਲੰਘਾ, ਜਦੋਂ ਇੱਥੋਂ ਉਹਨਾਂ ਦਾ ਸਰੀਰ ਉਹਨਾਂ ਦੇ ਹੁਕਮ ਅਨੁਸਾਰ ਪਤਾਲਪੁਰੀ ਨੂੰ ਲੈ ਕੇ ਜਾਣਾ ਸੀ, ਉੱਥੇ ਕੀ ਡੱਠਾ ਹੋਇਆ, ਉਸੇ ਤਰ੍ਹਾਂ ਨਜ਼ਾਰਾ ਹੁਣ ਵੀ ਪ੍ਰਤੀਤ ਹੋ ਰਿਹਾ ਹੈ ਕਿ ਉਦੋਂ ਵੀ ਹਜ਼ਾਰਾਂ ਸੰਗਤਾਂ ਬੜੇ ਵਿਸਮਾਤ ਤੇ ਬੜੇ ਭਾਰੀ ਵੈਰਾਗ ਵਾਲੀ ਅਵਸਥਾ ਦੇ ਵਿੱਚ ਇੱਥੇ ਪੁੱਜੀਆਂ ਹੋਈਆਂ ਸਨ। ਸੋ ਉਹ ਰੱਬ ਦੇ ਪਿਆਰੇ, ਉਹਨਾਂ ਦਾ ਜੀਵਨ ਕਿੱਡਾ ਵੱਡਾ ਭਾਰੀ ਸੁਚੱਜਾ, ਕਿਹੋ ਜਿਹਾ ਅਲੌਕਿਕ ਤੇ ਅਚਰਜ ਸੀ, ਜੋ ਸੁਣਾਉਣ ਨੂੰ ਅੱਜ ਬਹੁਤ ਚਿੱਤ ਕਰਦਾ ਸੀ, ਪਰ ਮੁੜ ਮੁੜ ਕੇ ਇਹੀ ਸੰਕਲਪ ਆ ਰਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਹੈ। ਸੋ ਇਹ ਠੀਕ ਹੀ ਹੈ, ਮੇਰਾ ਮਨ ਅਨੁਭਵ ਕਰ ਰਿਹਾ ਹੈ ਕਿ ਇੰਨਾ ਜ਼ਿਆਦਾ ਟਾਈਮ ਨੂੰ ਅੱਗੇ ਪਿੱਛੇ ਕਰ ਦੇਣ ਦੇ ਨਾਲ ਮੇਰੇ ਮਨ ਤੇ ਬਹੁਤ ਕਾਫੀ ਅਸਰ ਪੈ ਜਾਂਦਾ ਹੈ, ਕਿਉਂਕਿ ਅਸੀਂ ਨਿੱਤ ਹੀ ਟਾਈਮ ਦੇ ਪਾਬੰਦ ਰਹਿਣ ਵਾਲੇ ਹਾਂ। ਸਾਰੀਆਂ ਸਟੇਜਾਂ ਤੇ ਸਭ ਥਾਵਾਂ ਤੇ।
ਜਿਨ ਹਰ ਅਰਥ ਸਰੀਰ ਲਗਾਇਆ ਗੁਰ ਸਾਧੂ,
ਪਰ ਜਿਨ੍ਹਾਂ ਗੁਰੂ ਕੇ ਸਾਧੂਆਂ ਨੇ ਆਪਣਾ ਸਰੀਰ ਹੀ ਗੁਰੂ ਕੇ ਅਰਥ ਲਾ ਦਿੱਤਾ ਹੈ।
ਬਹੁ ਸਰਧਾ ਲਾਏ ਮੁਖ ਧੂੜਾ।
ਸਾਡੇ ਮਨ ਵਿੱਚ ਬੜੀ ਸਰਧਾ ਹੈ ਕਿ ਉਹਨਾਂ ਦੇ ਚਰਨ ਧੂੜ ਅਸੀਂ ਆਪਣੇ ਮੱਥੇ ਤੇ ਲਾਈਏ। ਸਾਡੇ ਮਨ ਵਿੱਚ ਬੜੀ ਸਰਧਾ ਹੈ। ਸਾਰਾ ਹੀ ਜੀਵਨ ਪੜ੍ਹ ਕੇ ਵੇਖ ਲਓ ਗੁਰੂ ਪਿਆਰਿਓ, ਗੁਰਮੁਖ ਪਿਆਰਿਆਂ ਦਾ ਜੀਵਨ, ਛੋਟਾ ਜਿਹਾ ਜੀਵਨ ਛਪਾਉਣ ਦਾ ਯਤਨ ਹੁਣ ਹੋ ਰਿਹਾ ਹੈ ਜੇ ਸਤਿਗੁਰੂ ਜੀ ਨੂੰ ਤੇ ਮਹਾਂਪੁਰਖਾਂ ਨੂੰ ਭਾਇਆ ਤਾਂ ਸੋ ਕੇਵਲ ਨਮੂਨੇ ਮਾਤਰ, ਪਰ ਜਦੋਂ ਤੋਂ ਲੈ ਕੇ ਹੋਸ਼ ਆਈ ਔਰ ਅਖੀਰਲੇ ਅੱਜ ਦੇ ਦਿਨ ਤੱਕ ਸੋ ਸਵਾਏ ਗੁਰੂ ਕੀ ਸਿੱਖੀ ਕਮਾਉਣ ਤੋਂ, ਪ੍ਰਚਾਰ ਕਰਨ ਤੋਂ ਹੋਰ ਕੋਈ ਵੀ ਕੰਮ ਨਹੀਂ ਕੀਤਾ। ਇਹੀ ਅਰਦਾਸ ਸੀ ਕਿ ਅੰਤਲੇ ਸਵਾਸ ਤੱਕ ਗੁਰੂ ਕੀ ਕਥਾ ਕਰਨੀ ਹੈ ਤੇ ਪ੍ਰਚਾਰ ਕਰਨਾ ਹੈ। ਆਪਣਾ ਸਾਰਾ ਸਰੀਰ ਹੀ ਲਾ ਦਿੱਤਾ ਗੁਰੂ ਕੇ ਪਿਆਰਿਆਂ ਨੇ, ਗੁਰੂ ਕੇ ਅਰਥ। ਬੜੀ ਸਰਧਾ ਹੈ। ਐਸੇ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਉਹਨਾਂ ਦੇ ਚਰਨ ਧੂੜ ਅਸੀਂ ਮੱਥੇ ਤੇ ਲਾਈਏ।
ਹਲਤ ਪਲਤ ਹਰ ਸੋਭਾ ਪਾਵਾ।
ਉਹ ਹਰੀ ਦੇ ਪਿਆਰੇ ਲੋਕ ਪਰਲੋਕ ਵਿੱਚ ਸੋ ਸੋਭਾ ਪਾਉਂਦੇ ਹਨ, ਐਸੇ ਗੁਰੂ ਕੇ ਪਿਆਰੇ।
ਹਰ ਰੰਗ ਲੱਗਾ ਮਨ ਗੂੜਾ।
ਉਹਨਾਂ ਦੇ ਮਨ ਨੂੰ ਗੂੜਾ ਨਾਮ ਦਾ ਰੰਗ ਲੱਗ ਗਿਆ, ਜਿਹੜਾ ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਜੇ ਵੱਡੀ ਭਾਰੀ ਬਿਮਾਰੀ ਹੈ, ਡਾਕਟਰ ਕਹਿੰਦੇ ਨੇ ਛੇ ਮਹੀਨੇ ਕਥਾ ਨਾ ਕਰਿਓ, ਸੋ ਚੁੱਪ ਕਰ ਰਹਿੰਦੇ ਨੇ। ਜੇ ਤਾਂ ਹਾਂ ਕਹਿ ਦੇਣ ਤਾਂ ਫਿਰ ਉਹ ਮੰਨਣੀ ਪੈਣੀ ਹੈ ਗੱਲ, ਝੂਠ ਤਾਂ ਬੋਲਣਾ ਨਹੀਂ। ਇਹ ਕਹਿੰਦੇ ਨੇ ਸਾਡਾ ਤਾਂ ਜੀਵਨ ਹੀ ਕਥਾ ਹੈ, ਇਹ ਕਹਿੰਦੇ ਨੇ ਛੇ ਮਹੀਨੇ ਨਾ ਕਰਿਓ, ਇਹ ਨਹੀਂ ਗੱਲ ਬਣ ਸਕਣੀ, ਚੁੱਪ ਕਰ ਰਹੇ ਨੇ। ਅਸੀਂ ਕਹਿ ਅੱਛਾ ਜੀ ਅਸੀਂ ਬੇਨਤੀ ਕਰਾਂਗੇ, ਨੇੜੇ ਵਾਲੇ ਕਹਿੰਦੇ ਨੇ ਬੇਨਤੀ ਕਰਾਂਗੇ। ਡਾਕਟਰ ਮੁੜ ਗਿਆ, ਕਹਿੰਦੇ ਚੰਗੇ ਭਲੇ ਆ, ਤਗੜੇ ਆ, ਲਿਆਓ ਗੱਡੀ ਚੱਲੀਏ ਜੀ, ਇੱਥੋਂ ਆ ਡਿਸਚਾਰਜ ਦਾ ਕਾਗਜ਼ ਲੈਣਾ ਪੈਂਦਾ ਉਹ ਲੈ ਲਈਏ। ਕਹਿੰਦੇ ਰਸੀਦਾਂ ਰਸੂਤਾਂ ਤੁਸੀਂ ਬਣਾ ਲਿਓ ਤੇ ਕਾਰ ਲਿਆਓ, ਛੇਤੀ ਚੱਲੀਏ, ਕਥਾ ਕਰੀਏ। ਕਥਾ ਚੱਲ ਕੇ ਖੁਰਾਕ, ਅਸਲ ਜਿਹੜੀ ਖੁਰਾਕ ਉਹ ਖਾਈਏ, ਚੱਲ ਕੇ ਤਗੜੇ ਹੋਈਏ। ਛੇਤੀ ਮੋਟਰ ਆ ਗਈ ਹੈ, ਭੱਜ ਕੇ ਆ ਗਏ ਨੇ ਪਿੰਡ ਦੇ ਵਿੱਚ। ਸਿੰਘ ਸਾਰਾ ਜਥਾ ਬੜਾ ਤਿਆਰ ਬਰ ਤਿਆਰ, ਜੈਕਾਰੇ ਖੁਸ਼ੀ ਦੇ ਬੁਲਾਏ। ਸੋ ਤਗੜੇ ਨੇ ਮਹਾਂਪੁਰਖ ਆ ਗਏ ਨੇ, ਕਥਾ ਕਰਨਗੇ। ਡਾਕਟਰਾਂ ਨੇ ਕੀ ਕਿਹਾ? ਡਾਕਟਰ ਨੇ ਤਾਂ ਕਿਹਾ ਸੀ ਛੇ ਮਹੀਨੇ ਨਾ ਕਰਿਓ, ਤੇ ਮਹਾਂਪੁਰਖ ਕੀ ਕਹਿੰਦੇ ਨੇ ਇਹ ਨਹੀਂ ਹਾਲੇ ਪਤਾ ਕੀ ਕਹਿੰਦੇ ਨੇ। ਮਹਾਂਪੁਰਖ ਕਹਿੰਦੇ ਨੇ ਛੇ ਮਿੰਟ ਵੀ ਔਖੇ ਨੇ ਲੰਘਣੇ, ਲਿਆਓ ਸਿੰਘੋ ਪਹਿਲਾਂ ਪੋਥੀਆਂ ਪ੍ਰਕਾਸ਼ ਕਰੋ ਤੇ ਕਥਾ ਕਰ ਲਈਏ ਤੇ ਫਿਰ ਆਪਾਂ ਆਰਾਮ ਕਰ ਲਈਏ। ਡਾਕਟਰ ਕਹਿੰਦਾ ਆਰਾਮ ਕਰੋ, ਕਹਿੰਦੇ ਆਓ ਆਰਾਮ ਕਰੀਏ। ਫਿਰ ਆਪਾਂ ਆਰਾਮ ਕਰਨ ਲੱਗੇ ਨੇ, ਕਥਾ ਕਰਨ ਲੱਗ ਪਏ ਨੇ। ਜਿਵੇਂ ਬਹੁਤੇ ਚਿਰ ਦਾ ਵਿਛੜਿਆ ਹੋਇਆ ਕੋਈ ਪੁੱਤਰ ਆਪਣੇ ਪਿਤਾ ਦੀ ਗੋਦ ਵਿੱਚ ਆ ਕੇ ਬੈਠਦਾ, ਬਹੁਤਾ ਹੀ ਲਾਡਲਾ ਮਾਤਾ ਦੀ ਗੋਦ ਵਿੱਚ ਆ ਕੇ ਬੈਠਦਾ ਹੈ, ਇਉਂ ਫਿਰ ਜਦੋਂ ਗੁਰੂ ਕੀ ਤਾਬਿਆ ਬੈਠ ਗਏ, ਕਿਹਦੀ ਜੁਰਤ ਹੈ ਜਿਹੜਾ ਕਹਿ ਦੇਵੇ ਘੰਟਾ ਟਾਈਮ ਪੂਰਾ ਹੋ ਗਿਆ, ਹਟ ਜਾਓ ਜੀ, ਨਾ ਅੱਗੇ ਵਧੋ ਜੀ। ਉਹ ਆਪਣਾ ਜਿਹੜਾ ਵਿਛੋੜਾ ਸੀ ਦੋ ਤਿੰਨਾਂ ਦਿਨਾਂ ਦਾ, ਉਹਦਾ ਪ੍ਰਗਟਾਵਾ ਕਥਾ ਦੇ ਵਿੱਚ ਵਿੱਚ ਹੀ ਕਰਕੇ ਜਣਾ ਦਿੱਤਾ ਹੈ। ਸੋ ਕਥਾ ਬਿਨਾਂ ਨਹੀਂ ਰਹਿ ਸਕਦੇ, ਜੀਵਨ ਹੀ ਬਣ ਚੁੱਕਾ ਹੈ। ਮੈਂ Gurbani ਆਧਾਰ ਹੈ, Gurbani ਲਾਗ ਰਹਾਉ। ਇੱਕ ਦਿਨ ਹੋ ਗਿਆ ਬਹੁਤਾ ਬੁਖਾਰ ਕਲਕੱਤੇ, ਕਾਂਬੇ ਦਾ ਬੁਖਾਰ ਬੜਾ ਕੰਬ ਕੰਬ ਕੇ ਚੜਿਆ। ਪੰਜ ਸੱਤ ਸਿੰਘ ਘੁੱਟੀ ਜਾਂਦੇ ਨੇ, ਪਰ ਕਹਿੰਦੇ ਬਹੁਤਾ ਪਾਲਾ ਲੱਗਦਾ, ਰਜ਼ਾਈਆਂ ਦੋ ਉੱਪਰ ਪਾ ਦਿੱਤੀਆਂ, ਥੱਲੇ ਅੱਗ ਵੀ ਪਾ ਦਿੱਤੀ। ਕਹਿੰਦੇ ਬਈ ਕਾਂਬਾ ਬਹੁਤਾ ਹੈ। ਘੜੀ ਕੁ ਮਗਰੋਂ ਪੁੱਛਦੇ ਜੀ ਸੁਣਾਓ, ਠੰਡ ਬਹੁਤੀ ਲੱਗਦੀ ਹੈ, ਡਾਕਟਰ ਟੀਕਾ ਵੀ ਲਾ ਦਿੱਤਾ ਹੈ। ਫਿਰ ਪੁੱਛਿਆ ਜੀ ਕੀ ਹਾਲ ਹੈ? ਕਹਿੰਦੇ ਕਾਂਬਾ ਜਿਹਾ ਹੀ ਹੈ, ਠੰਡ ਬਹੁਤੀ ਹੈ। ਅੱਛਾ ਜੀ, ਅੱਧਾ ਘੰਟਾ ਕਥਾ ਵਿੱਚ ਰਹਿ ਗਿਆ। ਅਸੀਂ ਕੰਨਾਂ ਵਿੱਚ ਇੱਕ ਦੂਜੇ ਦੇ ਗੱਲ ਕਰਨ ਲੱਗੇ, ਕਿਹੜਾ ਗਿਆਨੀ ਕਥਾ ਕਰੇਗਾ? ਦੂਜੇ ਨੂੰ ਕਹਿ ਦਈਏ, ਤੀਜੇ ਨੂੰ ਕਹਿ ਦਈਏ, ਚੰਗਾ ਠੀਕ ਹੈ, ਪੱਚੀ ਮਿੰਟ ਬਾਕੀ ਰਹਿ ਗਏ ਨੇ। ਰਾਗੀ ਸਿੰਘ ਤਾਂ Kirtan ਕਰਨ ਲੱਗ ਪਏ ਨੇ, ਤੂੰ ਭਾਈ ਕਰ ਪੰਜ ਇਸ਼ਨਾਨਾਂ ਤੇ ਚੱਲ ਕਥਾ ਲਈ ਤਿਆਰ ਹੋ।
ਸੋ ਘੜੀ ਤੇ ਟਾਈਮ ਪੁੱਛਿਆ, ਕੀ ਟਾਈਮ ਹੋਇਆ? ਦਸ ਮਿੰਟ ਜੀ ਕਥਾ ਵਿੱਚ ਰਹਿ ਗਏ ਨੇ, ਦਸ ਮਿੰਟ ਰਹਿ ਗਏ ਨੇ ਕੇਵਲ। ਹਾਂ, ਆ ਲਾਇਓ ਰਜਾਈ ਉੱਪਰਲੀ, ਦੂਸਰੀ ਆਪੇ ਲਾਹ ਦਿੱਤੀ ਹੈ। ਆ ਲਿਆਇਓ ਜਲ ਦਾ ਗੜਵਾ, ਲੇਟ ਹੋ ਚੱਲੇ ਸੀ, ਸੋ ਪਹਿਲਾਂ ਨਾ ਦੱਸਿਆ। ਚਲੋ ਚੱਲੀਏ ਜੀ। ਤੁਹਾਨੂੰ ਬੁਖਾਰ ਸੀ ਜੀ, ਕਾਂਬਾ ਸੀ ਜੀ, ਕੀ ਸੀ, ਕਦੋਂ ਸੀ? ਕਹਿੰਦੇ ਕਥਾ ਤਾਬਿਆਂ ਵਿੱਚ ਆ ਕੇ ਬੈਠ ਕੇ ਕਥਾ ਕੀਤੀ ਹੈ, ਨਹੀਂ ਕੋਈ ਬੁਖਾਰ, ਕੋਈ ਵੀ ਚੀਜ਼ ਨੇੜੇ ਨਹੀਂ। ਹੈਰਾਨ ਰਹਿ ਗਏ ਨੇ ਡਾਕਟਰ, ਇੱਕ ਵਾਰੀ ਦੋ ਵਾਰੀ ਨਹੀਂ, ਇਹ ਕਈ ਵਾਰੀ ਪੰਜ ਸੱਤ ਦਸ ਵੀਹ ਵਾਰੀ ਪਰਤਿਆ ਕੇ ਵੇਖਿਆ, ਬੁਖਾਰ ਸੀ ਜੀ। ਆ ਗਏ ਨੇ ਮੁੜ ਕੇ ਤੇ ਕਹਿੰਦੇ ਲੇਟ ਗਏ ਨੇ, ਅੱਧਾ ਘੰਟਾ ਹੋ ਗਿਆ ਮਗਰੋਂ। ਕਹਿੰਦੇ ਬੁਖਾਰ ਜਿਹਾ ਸੀ ਕੋਈ, ਸਰੀਰ ਤੇ ਵੇਖਿਓ ਨਬਜ਼, ਹਾਂਜੀ ਅੱਗੇ ਨਾਲੋਂ ਤਾਂ ਤੇਜ਼ ਹੈ, ਗਰਮ ਹੈ। ਸੋ ਅੱਛਾ ਬੁਖਾਰ ਸੀ ਅੱਗੇ, ਹਾਂ ਹੁਣ ਵੀ ਕੁਛ ਪ੍ਰਤੀਤ ਹੋ ਰਿਹਾ ਮਾੜਾ ਜਿਹਾ। ਰਾਤ ਫਿਰ ਬੁਖਾਰ ਰਿਹਾ, ਤੜਕਾ ਹੋਇਆ, ਕਿਰਿਆ ਸੋਧੋ ਕਰਾਓ ਇਸ਼ਨਾਨ। ਅੱਗੇ ਚਾਰ ਵਜੇ ਇਸ਼ਨਾਨ ਹੁੰਦਾ ਸੀ, ਅੱਜ ਬੁਖਾਰ ਚੜੇ ਤੋਂ ਸਾਢੇ ਤਿੰਨ ਵਜੇ ਹੋ ਗਿਆ, ਅੱਧਾ ਘੰਟਾ ਪਹਿਲਾਂ ਬੁਖਾਰ ਜੋ ਹੋਇਆ, ਆਕੜ ਭੰਨ ਹੋਇਆ। ਸੋ ਅੱਜ ਕਥਾ ਕਰਨ ਅੱਗੇ ਨਾਲੋਂ ਵੀ ਪਹਿਲਾਂ ਆ ਗਏ ਨੇ ਤੇ ਅੱਧਾ ਘੰਟਾ ਵੱਧ ਕੀਤੀ ਹੈ ਕਥਾ। ਇਹ ਬੁਖਾਰ ਚੜੇ ਵਿੱਚ ਕਥਾ ਹੋ ਰਹੀ ਹੈ। ਇਹ ਜੀਵਨ ਹੈ ਗੁਰੂ ਕੇ ਪਿਆਰਿਆਂ ਦਾ। ਹਠ ਕਰਨ ਤੱਕ ਕੋਈ ਕਰ ਲਵੇਗਾ, ਨਹੀਂ ਪੁੱਗ ਸਕਦਾ ਹਠ। ਕੋਈ ਦਸ ਮਿੰਟ ਵੀਹ ਮਿੰਟ, ਕੋਈ ਇੱਕ ਦਿਨ ਹਠ ਕਰ ਲਊ, ਦੋ ਦਿਨ ਕਰ ਲਊ, ਨਿਤ ਦਾ ਹੀ ਜੀਵਨ। ਅੱਜ ਨਾਭਾ ਸਾਹਿਬ ਹੈ, ਸੋ ਬੁਖਾਰ ਬਹੁਤਾ ਹੋ ਗਿਆ ਦੁਪਹਿਰੇ, ਸੋ ਤੜਕੇ ਤੋਂ ਇਸ਼ਨਾਨ ਕਰ ਲਿਆ ਪਰ ਲੇਟ ਗਏ। ਕਥਾ ਕੀਤੀ ਹੋਰ ਸਿੰਘ ਸਾਹਿਬ ਨੇ, ਸੋ ਕਹਿਣ ਲੱਗੇ ਕਦੇ ਇੱਧਰ ਪਾਸਾ ਕਦੇ ਇੱਧਰ ਪਾਸਾ ਲੈਂਦੇ ਨੇ। ਪੁੱਛਿਆ ਜੀ ਕੀ ਕਾਰਨ ਹੈ? ਕਹਿੰਦੇ ਬੇਚੈਨੀ ਹੈ ਮਨ ਵਿੱਚ। ਹੈਰਾਨ ਹੋ ਗਏ, ਮਨ ਵਿੱਚ ਬੇਚੈਨੀ ਕਿਹੜੀ ਗੱਲ ਦੀ? ਕਹਿੰਦੇ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਤੁਸੀਂ, ਗੁਰੂ ਕੀ ਤਾਬਿਆ ਨਹੀਂ ਲੈ ਕੇ ਗਏ। ਚਲੋ ਚੱਲ ਗਏ ਜੀ, ਹੁਣ ਤਾਂ ਅਖੰਡ ਪਾਠਾਂ ਦੇ ਭੋਗ ਆਰੰਭ ਹੋ ਗਏ ਨੇ, ਕੋਤਰ ਸੌ ਪਾਠ ਚੱਲ ਰਹੇ ਨੇ। ਅੱਛਾ ਭਾਈ ਭੋਗ ਪੈ ਗਿਆ, ਹੁਣ ਲੈ ਚਲੋ ਗੁਰੂ ਕੀ ਤਾਬਿਆ। ਵੇਖਿਆ ਉਹਨਾਂ ਦੇ ਤਾਈਂ ਸ਼ਾਇਦ ਮੱਛੀ ਪਾਣੀ ਤੋਂ ਬਾਹਰ ਨਿਕਲ ਕੇ ਇੰਨੀ ਨਾ ਤੜਫਦੀ ਹੋਵੇ ਜਿੰਨਾ ਮਹਾਂਪੁਰਖਾਂ ਨੂੰ ਤੜਫਦਿਆਂ ਵੇਖਿਆ, ਜਦੋਂ ਤੱਕ ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕਰ ਲੈਂਦੇ। ਉਹਨਾਂ ਦੇ ਬਚਨ ਕਈ ਵਾਰੀ ਸੁਣੇ ਨੇ, ਕਹਿੰਦੇ ਗੁਰੂ ਕੇ ਸਿੱਖ ਚੜ੍ਹਦੀ ਕਲਾ ਵਾਲੇ ਸਭ ਦੇ ਦਰਸ਼ਨ ਕਰਕੇ ਮਨ ਹਰਿਆ ਭਰਿਆ ਹੁੰਦਾ ਹੈ। ਪਰ ਕਹਿੰਦੇ ਭਾਵੇਂ ਇੱਕ ਸੌ ਸਾਧ ਦੇ ਦਰਸ਼ਨ ਕਰ ਲਈਏ, ਸੌ ਸਾਧ ਦੇ, ਪਰ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਹੁੰਦੇ ਸਾਡੇ ਮਨ ਵਿੱਚ ਚੈਨ ਤੇ ਸ਼ਾਂਤੀ ਤੇ ਟਿਕਾ ਨਹੀਂ ਆਉਂਦਾ। ਭਾਵੇਂ ਸੌ ਸਾਧ ਦੇ ਦਰਸ਼ਨ ਕਰਵਾ ਦਿਓ, ਕਹਿੰਦੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾ ਦਿਓ, ਫਿਰ ਭਾਵੇਂ ਥੋੜੇ ਗੁਰੂ ਕੇ ਸਿੱਖ ਮਿਲਣ ਨਾ ਵੀ ਮਿਲਣ, ਮਨ ਵਿੱਚ ਚੈਨ ਤੇ ਟਿਕਾ ਤੇ ਸ਼ਾਂਤੀ ਹੈ। ਇਹ ਗੁਰੂ ਕੇ ਪਿਆਰਿਓ ਜੀਵਨ ਹੈ ਗੁਰੂ ਕੇ ਸਿੰਘਾਂ ਦਾ। ਸੋ ਕਿੱਡੀ ਮਰਜ਼ੀ ਭਾਵੇਂ ਇਹੋ ਜਿਹੇ ਦਿਨ ਨੇ, ਆਪ ਜੀ ਘੰਟਾ ਘੰਟਾ ਚੌਰ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਔਰ ਮੂਲ ਮੰਤਰ ਦਾ ਪਾਠ, ਔਰ ਧੰਨ Guru_Nanak_Dev ਜਾਗਦੀ ਜੋਤ, ਧੰਨ ਗੁਰੂ ਅੰਗਦ ਦੇਵ ਜਾਗਦੀ ਜੋਤ, ਧੰਨ ਗੁਰੂ ਅਮਰਦਾਸ ਜਾਗਦੀ ਜੋਤ, ਧੰਨ ਗੁਰੂ ਰਾਮਦਾਸ ਜਾਗਦੀ ਜੋਤ, ਧੰਨ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ, ਇਹ ਕਹੀ ਜਾਣਾ ਤੇ ਚੌਰ ਕਰੀ ਜਾਣਾ।
ਦਸਾਂ ਹੀ ਪਾਤਸ਼ਾਹੀਆਂ ਤੇ ਗੁਰੂ ਗ੍ਰੰਥ ਸਾਹਿਬ ਦਾ ਨਾਮ ਲੈ ਕੇ ਚੌਰ ਅੱਧਾ ਅੱਧਾ ਘੰਟਾ ਕਰਦਿਆਂ ਵੇਖਿਆ, ਫਿਰ ਮੂਲ ਮੰਤਰ ਦਾ ਪਾਠ, ਫਿਰ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੇ, ਕੇਵਲ ਚੌਰ ਕਰੀ ਜਾਂਦੇ ਨੇ ਖੜੇ। ਉਸ ਆਨੰਦ ਨੂੰ ਤੇ ਪਿਆਰ ਨੂੰ ਉਹੀ ਜਾਣਦੇ ਹੋਣਗੇ। ਸੋ ਪ੍ਰਤੱਖ ਜਾਣ ਕੇ ਕਿ ਦਸਾਂ ਹੀ ਪਾਤਸ਼ਾਹੀਆਂ ਤੇ ਚੌਰ ਕਰ ਰਹੇ ਹਾਂ। ਅੱਜ ਭਾਈ ਕੀਰਤੀਆ ਜੀ ਬਣੀ ਬੈਠੇ ਨੇ, ਅੱਜ ਭਾਈ ਜੇਠਾ ਜੀ ਜਿਵੇਂ ਚੌਰ ਕਰਿਆ ਕਰਦੇ ਪੰਜਵੇਂ ਤੇ ਛੇਵੇਂ ਪਾਤਸ਼ਾਹ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਤੇ ਚੌਰ ਹੋ ਰਿਹਾ। ਗੁਰੂ ਪਿਆਰਿਓ, ਨਿਸ਼ਚਾ ਵੇਖੋ ਗੁਰੂ ਕੇ ਪਿਆਰਿਆਂ ਦਾ, ਤੇ ਭਰੋਸਾ ਹੋਣਾ ਚਾਹੀਦਾ ਸਾਡੇ ਮਨ ਦੇ ਵਿੱਚ। ਸੋ ਉਹਨਾਂ ਨੂੰ ਗਾੜਾ ਰੰਗ ਪਰਮੇਸ਼ਰ ਦੇ ਨਾਮ ਦਾ ਲੱਗਾ ਹੋਇਆ ਮਨ ਨੂੰ, ਉਹ ਲੋਕ ਪਰਲੋਕ ਵਿੱਚ ਸੋਭਾ ਪਾਉਂਦੇ ਨੇ। ਗੁਰਮੁਖ ਦਰਗਹਿ ਸੁਰਖਰੂ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿੱਥੇ ਉਹ ਜਾਏ ਤਿੱਥੇ ਉਹ ਸੁਰਖਰੂ, ਉਸ ਕੈ ਮੋਹ ਡਿਠੈ ਸਭ ਪਾਪੀ ਤਰਿਆ। ਤਾਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ, ਮਨ ਕੀ ਕਟਿਐ ਮੈਲ ਸਾਧ ਸੰਗ ਬੁੱਠਿਆ। ਲੋਕ ਪਰਲੋਕ ਵਿੱਚ ਰੱਬ ਦੇ ਪਿਆਰੇ ਸੋਭਾ ਪਾਉਂਦੇ ਹਨ, ਉਹਨਾਂ ਦੇ ਮਨ ਦੇ ਵਿੱਚ ਚੂ ਚੂਆ ਗਾੜਾ ਰੰਗ ਪਰਮੇਸ਼ਰ ਦੇ ਨਾਮ ਦਾ ਲੱਗ ਗਿਆ ਹੈ।